ਹਾਂਜੀ ਹਾਂਜੀ ਹਾਂਜੀ।
ਹੋਰ ਖਾਲਸਾ ਜੀ, ਠੀਕ ਠਾਕ ਹੋ? ਸਿਹਤਾਂ ਠੀਕ ਨੇ ਜੀ?
ਹਾਂ, ਚੜ੍ਹਦੀ ਕਲਾ ਹਾਂਜੀ।
ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ, ਤੇ ਉਹ ਮੈਨੂੰ ਦੱਸੋ ਜੀ ਫਿਰ ਕਿੱਥੇ ਹੋਊਗਾ? ਤੁਸੀਂ ਆਓਗੇ ਸਾਡੇ ਕੋਲ ਜਾਂ ਅਸੀਂ ਤੁਹਾਡੇ ਕੋਲ ਆਈਏ?
ਨਹੀਂ, ਤੁਸੀਂ ਨੂੰ ਆਉਣਾ ਪੈਣਾ ਜੀ।
ਠੀਕ ਆ, ਠੀਕ ਆ ਜੀ। ਤੇ ਉਹ ਤੁਹਾਡਾ ਹਾਂ,
ਹਾਂ, ਚਾਹੇ ਆ ਚਾਹੇ ਆ ਜਾਓ, ਚਾਹੇ ਕੱਲ੍ਹ ਨੂੰ ਆਓ।
ਅੱਛਾ, ਅੱਜ ਆ ਜਾਈਏ।
ਸੇਵਾ ਤਾਂ ਦੇਣਾ ਪੈਣਾ, ਸੇਵਾ ਦਸ ਹਜ਼ਾਰ ਸੇ ਸ਼ੁਰੂ ਹੋਈ।
ਕਿੰਨੀ ਸੇਵਾ?
ਦਸ ਹਜ਼ਾਰ ਸੇ ਸ਼ੁਰੂ ਹੈ ਜੀ।
ਦਸ ਹਜ਼ਾਰ। ਬਾਬਾ ਜੀ, ਆਪਾਂ ਤਾਂ ਚਲੋ ਅ, ਗੁਰੂ ਦਾ ਨਾਮ ਹੀ ਲੈਣਾ ਵਾ, ਗੁਰੂ ਬਾਰੇ ਹੀ ਗੱਲਾਂ ਕਰਨੀਆਂ ਵਾ, ਚਲੋ ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਤੇ ਇਹਦੇ ਬਾਰੇ ਵੀ ਦਸ ਹਜ਼ਾਰ ਲਓਗੇ ਤੁਸੀਂ ਸਾਤੋਂ?
ਹਾਂ ਜੀ। ਕੋਈ ਨਾ, ਕਰ ਲੈਂਗੇ, ਆ ਜਾਣਾ, ਘੱਟ ਵੱਧ ਕਰ ਲੈਂਗੇ।
ਨਹੀਂ, ਘੱਟ ਵੱਧ ਨਹੀਂ, ਤੁਸੀਂ ਜੇ ਫ੍ਰੀ ਆਫ ਕਾਸਟ ਕਰੋਗੇ ਤਾਂ ਫਿਰ ਅਸੀਂ ਵੀ।
ਫ੍ਰੀ ਕਿਵੇਂ ਕਰ ਲੈਂਗੇ ਯਾਰ, ਬੱਚੇ ਨਹੀਂ ਅਸੀਂ ਮੁਫਤੀ ਨਹੀਂ।
ਨਹੀਂ, ਗੁਰੂ ਦਾ ਪ੍ਰਚਾਰ ਹੀ ਕਰਨਾ, ਹੁਣ ਤੁਹਾਡੇ ਫਾਲੋਅਰ ਵੀ ਵਧੇ ਆ।
ਗੁਰੂ ਦਾ ਪ੍ਰਚਾਰ ਤੇ ਸੁਣੇ ਚਲੋ।
ਨਹੀਂ, ਮੇਰੀ ਗੱਲ ਤਾਂ ਸੁਣੋ ਜੀ, ਤੁਹਾਡੇ ਹੁਣ ਫਾਲੋਅਰ ਵਧੇ ਆ ਇੰਨੇ ਤਿੰਨ ਚਾਰ ਲੱਖ ਆ ਨਾ ਇੰਸਟਾ ਤੇ ਆ, ਤੁਸੀਂ ਗੁਰੂ ਦਾ ਨਾਮ ਲੈ ਕੇ ਹੀ ਵਧਾਏ ਆ, ਤੇ ਆਪਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ ਮੈਂ ਉਹ ਚ ਪੈਸੇ ਕਾਹਦੇ? ਕੱਟਤਾ ਜੀ ਫੋਨ ਆ, ਦੇਖ ਲਓ ਤੁਸੀਂ ਜਿਹੜੇ ਬੰਦਿਆਂ ਨੂੰ ਤੁਸੀਂ ਸਿਰ ਤੇ ਚੜਾਇਆ ਹੋਇਆ ਵੀ ਗੁਰੂ ਵਾਲਾ ਬਣੋ। ਪੈਸੇ ਦੀ ਗੱਲ ਨਹੀਂ ਹੈਗੀ, ਦਸ ਹਜ਼ਾਰ ਦਾ ਆਪਾਂ ਵੀਹ ਹਜ਼ਾਰ ਵੀ ਦੇ ਦਾਂਗੇ ਬਾਈ, ਪਰ ਇਹੋ ਜਿਹੇ ਬੰਦੇ ਤੁਸੀਂ ਆਪ ਦੇਖ ਲਓ ਇਹਨਾਂ ਦੀ ਸੱਚਾਈ ਕੀ ਹੈ। ਇਹ ਸਿਰਫ ਪੈਸੇ ਦੇ ਨਾਮ ਤੇ ਸਾਡੇ ਸਿੱਖ ਧਰਮ ਨੂੰ ਵਰਤ ਰਹੇ ਆ। ਬਾਕੀ ਫੈਸਲਾ ਸੰਗਤ ਜੀ ਤੁਸੀਂ ਕਰ।